पंजाब सरकार की तरफ से पंजाब को क्राइम और नशा मुक्त करने के लिए पंजाब पुलिस को कड़े निर्देश दिए गए हैं, जिसके तहत अजनाला पुलिस की तरफ से गुप्त सूचना के आधार पर एक वेन्यू गाड़ी समेत आरोपी मक्खन सिंह पुत्र दया सिंह और सज्जन सिंह पुत्र सेवा सिंह और विलियम पुत्र मद्दी मसीह को पाँच किलोग्राम हीरोइन, एक बत्तीस बोर रिवॉल्वर और पांच जिंदा कारतूस के साथ गिरफ्तार किया। गिरफ्तार किए गए आरोपियों पर केस दर्ज कर आगे की कार्रवाई शुरू कर दी है। ये जानकारी पुलिस अधिकारी सरदार हरिंदर सिंह गिल ने दी। अमृतसर से माही अरोड़ा की रिपोर्ट।
ਅੱਜ ਅੰਮ੍ਰਿਤਸਰ ਦਿਹਾਤੀ ਪੁਲਿਸ ਨੂੰ ਜਿਹੜੀ ਆ ਬਹੁਤ ਵੱਡੀ ਕਾਮਯਾਬੀ ਮਿਲੀ ਆ। ਅ, ਸਾਡੇ ਮਾਣਯੋਗ ਡੀਆਈਜੀ ਸਾਹਿਬ ਸਰਦਾਰ ਸਤਿੰਦਰ ਸਿੰਘ ਤੇ ਮਾਣਯੋਗ ਸਾਡੇ ਐਸਐਸਪੀ ਸਾਹਿਬ ਸਰਦਾਰ ਚਰਨਜੀਤ ਸਿੰਘ ਦੀ ਅ, ਦਿਸ਼ਾ ਨਿਰਦੇਸ਼ ਦੇ ਉੱਤੇ ਡੀਐਸਪੀ ਅਜਨਾਲਾ ਦੀ ਰਹਿਨੁਮਾਈ ਥੱਲੇ ਜਿਹੜਾ ਹੈਗਾ ਇੰਸਪੈਕਟਰ ਸਤਪਾਲ ਐਸਐਚਓ ਅਜਨਾਲਾ ਨੇ ਜਿਹੜੇ ਹੈਗੇ ਆ ਤਿੰਨ ਬੰਦਿਆਂ ਜਿਹੜੇ ਹੈਗੇ ਆ ਇਹ ਫੜੇ ਆ ਔਰ ਇਹਨਾਂ ਕੋਲੋਂ ਜਿਹੜੀ ਆ ਪੰਜ ਕਿਲੋ ਹੈਰੋਇਨ ਤੇ ਇੱਕ ਬੱਤੀ ਬੋਰ ਦਾ ਰਿਵਾਲਵਰ ਤੇ ਪੰਜ ਜਿੰਦਾ ਰੌਂਦ ਜਿਹੜੇ ਹੈਗੇ ਆ ਉਹ ਬਰਾਮਦ ਕੀਤੇ ਆ ਜੀ। ਤੇ ਇਹਨਾਂ ਬਾਰੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਜਿਹੜੇ ਇਹ ਤਿੰਨ ਬੰਦੇ ਹੈਗੇ ਆ, ਪਹਿਲਾ ਬੰਦਾ ਹੈਗਾ ਮੱਖਣ ਸਿੰਘ ਪੁੱਤਰ ਦਇਆ ਸਿੰਘ ਵਾਸੀ ਭੂਰਾ, ਇਹ ਖੇਮਕਰਨ ਜ਼ਿਲ੍ਹਾ ਤਰਨਤਾਰਨ ਦਾ ਰਹਿਣ ਵਾਲਾ ਜੀ ਇਹ। ਦੂਜਾ ਹੈਗਾ ਸੱਜਣ ਸਿੰਘ ਅ, ਪੁੱਤਰ ਸੇਵਾ ਸਿੰਘ ਵਾਸੀ ਕਿੱਲੀ ਨੌ ਆਬਾਦ, ਇਹ ਜ਼ਿਲ੍ਹਾ ਫਰੀਦ ਅ, ਫਿਰੋਜ਼ਪੁਰ ਦਾ ਰਹਿਣ ਵਾਲਾ ਜੀ ਇਹ। ਤੀਜਾ ਬੰਦਾ ਹੈਗਾ ਵਿਲੀਅਮ ਪੁੱਤਰ ਮੱਦੀ ਮਸੀਹ ਵਾਸੀ ਜੌੜੀਆਂ ਖੁਰਦ, ਇਹ ਡੇਰੇ ਬਾਬੇ ਨਾਨਕ ਦਾ ਰਹਿਣ ਵਾਲਾ ਜੀ ਇਹ। ਇਹ ਬੰਦੇ ਜਿਹੜੇ ਇਹਨਾਂ ਕੋਲੋਂ ਅਸੀਂ ਇੱਕ ਕਾਰ ਤੇ ਪੰਜ ਕਿਲੋ ਹੈਰੋਇਨ ਤੇ ਇੱਕ ਬੱਤੀ ਬੋਰ ਦਾ ਜਿਹੜਾ ਹੈਗਾ ਰਿਵਾਲਵਰ ਤੇ ਪੰਜ ਜਿੰਦਾ ਰੌਂਦ ਜਿਹੜੇ ਹੈਗੇ ਬਰਾਮਦ ਕੀਤੇ ਆ, ਜਿਹੜਾ ਕਿ ਅੰਮ੍ਰਿਤਸਰ ਦਿਹਾਤੀ ਪੁਲਿਸ ਦੀ ਬੜੀ ਵੱਡੀ ਕਾਮਯਾਬੀ ਆ, ਜੋ ਇੱਕ ਅ, ਸਰਕਾਰ ਵੱਲੋਂ ਮਾਨਯੋਗ ਡੀਜੀ ਸਾਹਿਬ ਵੱਲੋਂ ਜਿਹੜੀ ਨਸ਼ੇ ਦੇ ਖਿਲਾਫ ਮੁਹਿੰਮ ਚਲਾਈ ਜਾ ਰਹੀ ਸੀਗੀ, ਉਹਦੇ ਵਿੱਚ ਸਾਨੂੰ ਇਹ ਬੜੀ ਵੱਡੀ ਕਾਮਯਾਬੀ ਮਿਲੀ ਹੈ ਜੀ।
ਡਿਲੀਵਰੀ ਕਿੱਥੇ ਕਰਨ ਜਾ ਰਹੇ ਡਿਲੀਵਰੀ ਕਰਨ ਜਾ ਰਹੇ ਸੀ ਜਾਂ ਕਿੱਥੇ ਜਾ ਰਹੇ ਸੀ?
ਇਹਦੇ ਵਿੱਚ ਇਹ ਹੁਣ ਇਹ ਜਿਹੜੀ ਪ੍ਰੀਲਿਮਿਨਰੀ ਪੁੱਛਗਿੱਛ 'ਚ ਆਇਆ ਹੈਗਾ, ਇਹ ਜਿਹੜੇ ਤਿੰਨੇ ਬੰਦੇ ਹੈਗੇ ਆ ਇਹ ਬਾਹਰਲੇ ਜ਼ਿਲ੍ਹੇ ਦੇ ਰਹਿਣ ਵਾਲੇ ਆ ਔਰ ਇਹਨਾਂ ਦਾ ਪ੍ਰੀਵੀਅਸ ਰਿਕਾਰਡ ਜਿਹੜਾ ਹੈ ਅਸੀਂ ਚੈੱਕ ਕੀਤਾ ਹੈਗਾ, ਇਹਨਾਂ ਤੇ ਕੋਈ ਮੁਕੱਦਮਾ ਦਰਜ ਨਹੀਂ ਹੈਗਾ। ਤੇ ਬਾਕੀ ਇਹਨਾਂ ਤੋਂ ਪੁੱਛਗਿੱਛ ਕੀਤੀ ਜਾ ਰਹੀ ਆ ਵੀ ਇਹ ਪਹਿਲਾਂ ਕਿੰਨੀ ਵਾਰੀ ਆ ਚੁੱਕੇ ਆ ਤੇ ਇਹ ਹੀਰੋਇਨ ਜਿਹੜੀ ਕਿਹਦੇ ਕੋਲੋਂ ਲਈ ਆ ਤੇ ਕਿਹਨੂੰ ਦੇਣ ਜਾਣਾ ਸੀਗਾ। ਇਹ ਸਾਰਾ ਜਿਹੜਾ ਪਾਰਟ ਆਫ ਇਨਵੈਸਟੀਗੇਸ਼ਨ ਆ ਜੋ ਚੱਲ ਰਿਹਾ ਜੀ।
ਅਜਨਾਲਾ ਏਰੀਆ ਬਾਰਡਰ ਦੇ ਬਿਲਕੁਲ ਨਾਲ ਲੱਗਦਾ ਲੱਗਦਾ ਕਿ ਉੱਥੋਂ ਪਾਕਿਸਤਾਨ ਤੋਂ ਲੈ ਕੇ ਆ ਸਕਦੇ ਆ, ਕਿਉਂਕਿ ਡਰੋਨ ਦੇ ਜ਼ਰੀਏ ਅਕਸਰ ਹੀ ਜਿਹੜਾ ਵਾ ਉੱਥੋਂ ਹੈਰੋਇਨ ਭੇਜੀ ਜਾਂਦੀ।
ਬਿਲਕੁਲ ਜੀ, ਬਿਲਕੁਲ। ਜਿਹੜੀ ਇਹ ਹੀਰੋਇਨ ਜਿਹੜੀ ਹੈਗੀ ਆ ਇਹ ਅਜਨਾਲਾ ਬਾਰਡਰ ਤੇ ਲੱਗਦਾ ਹੈਗਾ ਤੇ ਇਹ ਬਾਰਡਰ ਪਾਰੋਂ ਹੀ ਹੀਰੋਇਨ ਆਈ ਹੈਗੀ ਆ, ਜੋ ਪ੍ਰੀਲਿਮਿਨਰੀ ਪੁੱਛਗਿੱਛ ਦੇ ਵਿੱਚ ਆਇਆ ਹੈਗਾ ਜੀ ਇਹ।
ਤੇ ਖਾਸ ਕਰਕੇ ਜਿਹੜਾ ਵਿਅਕਤੀ ਭੱਜਾ ਉਹ ਕੌਣ ਹੈ ਜੀ?
ਉਹ ਜਿਹੜਾ ਹੈਗਾ, ਉਹਦਾ ਕੀ ਨਾਮ?
Harpal Singh, Harpal Singh son of Surinder Singh.
Harpal Singh ਤੇ ਸੁਰਿੰਦਰ ਸਿੰਘ ਜਿਹੜੇ ਹੈਗੇ ਆ, ਇਹ ਚਾਚੇ ਅਹ, ਆਪਸ ਚ ਭਰਾ ਨੇ ਜੀ ਇਹ।
Harpal Singh ਤੇ ਗੁਰਸੇਵਕ ਸਿੰਘ।
ਇਹ ਜਿਹੜੇ ਦੋਨੋਂ ਭਰਾ ਹੈਗੇ ਆ, ਇਹ ਚਾਚੇ ਤਾਏ ਦੇ ਪੁੱਤ ਨੇ ਆਪਸ ਦੇ ਵਿੱਚ।
ਕਲਸੀ ਪਿੰਡ ਉਹਨਾਂ ਦਾ।
ਤੇ ਇਹ ਇਹ ਦੋ ਜਿਹੜੇ ਆ, ਇਹ ਮੌਕੇ ਤੋਂ ਫਰਾਰ ਹੋ ਗਏ ਕਿਉਂਕਿ ਰਾਤ ਦਾ ਟਾਈਮ ਸੀਗਾ।
ਇਹਨਾਂ ਕੋਲ ਮੋਬਾਈਲ ਫੋਨ ਮਿਲੇ ਕੋਈ?
ਜੀ, ਮੋਬਾਈਲ ਮਿਲਿਆ ਜੀ ਇਹਨਾਂ ਨੂੰ।
ਲੱਗਦਾ ਮੋਬਾਈਲ ਤੋਂ ਕੋਈ ਕੰਟੈਕਟ ਜਾਂ
ਬਿਲਕੁਲ ਜੀ, ਅਸੀਂ ਇਹ ਆਪਣੇ ਜਿਹੜਾ ਡਾਟਾ ਐਨਾਲਿਸਿਸ ਜਿਹੜਾ ਐਫਐਸਐਲ ਤੋਂ ਅਸੀਂ ਕਰਾਵਾਂਗੇ ਵੀ ਇਹਨਾਂ ਦੇ ਕਿਹਨਾਂ ਕਿਹਨਾਂ ਲਿੰਕ ਹੈਗੇ ਆ ਔਰ ਬੈਕਵਰਡ ਤੇ ਫਾਰਵਰਡ ਜਿਹੜੀਆਂ ਜਿੰਨੀਆਂ ਲਿੰਕੇਜ ਹੈਗੇ ਆ, ਉਹ ਅਸੀਂ ਸਾਰੇ ਕਢਾ ਕੇ ਜੋ ਕਾਨੂੰਨੀ ਕਾਰਵਾਈ ਬਣਦੀ ਉਹ ਅਮਲ 'ਚ ਲਿਆਂਦੀ ਜਾਊਗੀ।
ਜਿਹੜਾ ਵਿਅਕਤੀ ਡੇਰੇ ਬਾਬੇ ਨਾਨਕ ਦਾ, ਉਹਦਾ ਫਿਰੋਜ਼ਪੁਰ ਤੇ ਖੇਮ ਕਰਨ ਵਾਲਿਆਂ ਦੇ ਨਾਲ ਲਿੰਕ ਕਿਵੇਂ ਬਣਿਆ, ਕੀ ਹੈਗਾ?
ਤਿੰਨੇ ਹੀ
ਇਹ ਸਾਰਾ ਇਹ ਸਾਰਾ ਕੁਝ ਤੁਹਾਨੂੰ ਦੱਸਿਆ ਨਾ ਜੀ, ਇਹ ਅਜੇ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਹੈਗੀ ਆ, ਮੁਕੱਦਮਾ ਦਰਜ ਕਰਕੇ ਰਿਕਵਰੀ ਕੀਤੀ ਹੈਗੀ ਆ। ਇਹ ਸਾਰਾ ਕੁਝ ਪੁੱਛਗਿੱਛ 'ਚ ਇਹ ਆਊਗਾ ਤੇ ਅਗਾਂਹ ਜਿਹੜੀ ਫਰਦਰ ਜੋ ਵੀ ਕਿਸੇ ਕਿਸਮ ਦੀ ਜੇ ਕੋਈ ਹੋਰ ਰਿਕਵਰੀ ਹੋਊਗੀ, ਉਹ ਤੁਹਾਡੇ ਨਾਲ ਸਾਂਝੀ ਕੀਤੀ ਜਾਊਗੀ।
ਇਹਨਾਂ ਦੇ ਦੱਸਣ ਮੁਤਾਬਕ ਪਹਿਲਾ ਚੱਕਰ ਇਹਨਾਂ ਦਾ ਬਾਰਡਰ ਨੂੰ ਜਾਂ ਪਹਿਲਾਂ ਵੀ ਚੱਕਰ ਲੱਗਦੇ ਸੀ?
ਇਹ ਸਾਰਾ ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ। ਇਹ ਅਜੇ ਦੱਸ ਇਹਨਾਂ ਨੂੰ ਪੁੱਛਗਿੱਛ ਕਰਨੀ ਹੈ। ਅੱਜ ਕੋਰਟ 'ਚ ਪੇਸ਼ ਕਰਕੇ ਰਿਮਾਂਡ ਲੈ ਕੇ ਪੁੱਛਗਿੱਛ ਕਰਾਂਗੇ ਜੀ।
ਨਸ਼ੇ ਦਾ ਆਦੀ ਹੈ ਜੀ?
ਨਹੀਂ, ਨਸ਼ੇ ਦੇ ਨਹੀਂ ਆਦੀ ਹੈਗੇ।
ਸਰ, ਕਿੰਨਾ ਪੜ੍ਹੇ ਲਿਖੇ ਨੇ?
ਇਹ ਅ, ਖੇਤੀਬਾੜੀ ਕਰਦੇ ਆ, ਘੱਟ ਹੀ ਪੜ੍ਹੇ ਲਿਖਿਆ, ਦਸਵੀਂ ਤੋਂ ਘੱਟ ਘੱਟ ਪਾਸ ਨੇ ਜੀ ਇਹ।
ਗਿੱਲ ਸਾਹਿਬ, ਜਿਹੜਾ ਪਿਛਲੇ ਦਿਨੀ ਮਜੀਠੇ ਦੇ ਵਿੱਚ ਹੋਇਆ ਬਲਾਸਟ ਹੈ, ਕਿ ਕਿਹਾ ਜਾ ਰਿਹਾ ਕਿ ਗ੍ਰਨੇਡ ਹਮਲਾ, ਉਸ ਦੇ ਵਿੱਚ ਦੋ ਪੁਲਿਸ ਵਾਲੇ ਵੀ ਜ਼ਖਮੀ ਹੋਏ ਆ, ਕੀ ਹੈਗਾ ਇਸ ਦੇ ਵਿੱਚ?
ਨਹੀਂ ਜੀ, ਇਹਦੇ ਵਿੱਚ ਤਾਂ ਕੋਈ ਪੁਲਿਸ ਵਾਲਾ ਕੋਈ ਜ਼ਖਮੀ ਨਹੀਂ ਹੈਗਾ ਇਹਦੇ ਵਿੱਚ, ਠੀਕ ਹੈ ਜੀ। ਤੇ ਜਿਹੜਾ ਬਲਾਸਟ ਬਾਰੇ ਜਿਹੜੀ ਹੈਗੀ ਆ, ਆਲਰੇਡੀ ਜਿਹੜਾ ਡੀਐਸਪੀ ਮਜੀਠਾ ਜਿਹੜੇ ਹੈਗੇ ਆ, ਉਹ ਆਪਣੀ ਵਰਸ਼ਨ ਜਿਹੜਾ ਪ੍ਰੈਸ ਨੂੰ ਦੇ ਚੁੱਕੇ ਆ, ਠੀਕ ਹੈ। ਤੇ ਜਿਹੜੀ ਜ਼ਖਮੀ ਵਾਲੀ ਗੱਲ ਹੈਗੀ ਆ, ਕੋਈ ਮੁਲਾਜ਼ਮ ਜ਼ਖਮੀ ਨਹੀਂ ਹੈਗਾ।
ਸੋਸ਼ਲ ਮੀਡੀਆ ਤੇ ਪਾਈ ਗਈ, ਇੰਟਰਨੈਸ਼ਨਲ ਪੋਸਟ ਪਾਈ ਗਈ
ਪੋਸਟ
ਜੀ।
ਦਿੱਤੀ ਜਾ ਰਹੀ ਆ।
ਇਹ ਹੈ ਜ਼ਿੰਮੇਵਾਰੀ ਹੀ ਲੈਂਦੇ।
ਉਹ ਉਹ- ਉਹਦੀ ਜਿਹੜੀ ਆ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ, ਵੀ ਜਿਹਨੇ ਪੋਸਟ ਪਾਈ ਹੈ, ਕਿਹਦੇ ਵੱਲੋਂ ਪਾਈ ਆ, ਤੇ ਉਹ ਜਿਹੜੀ ਪੋਸਟ ਦੀ ਹੈਗੀ ਆ, ਉਹਦੀ ਇਨਵੈਸਟੀਗੇਸ਼ਨ ਚੱਲ ਰਹੀ ਹੈ।
ਇਹ ਬਲਾਸਟ ਹੈਗਾ ਕਦਾ ਜਿਹੜਾ ਤੁਸੀਂ?
ਮੈਂ ਤੁਹਾਨੂੰ ਦੱਸਿਆ ਪਹਿਲਾਂ ਜੀ, ਜਿਹੜੀ ਗੱਲ ਡੀਐਸਪੀ ਸਾਹਿਬ ਨੇ ਪਹਿਲਾਂ ਦਾ ਵਰਸ਼ਨ ਸੀਗਾ ਜਿਹੜਾ ਕਰਕਾ, ਉਹ ਉਹੀ ਹੈਗੀ ਹੈ ਜੀ।
ਜਿਹੜਾ ਬੱਤੀ ਬੋਰ ਦਾ ਰਿਵਾਲਵਰ ਫੜਿਆ ਇਹਨਾਂ ਦੇ ਕੋਲੋਂ, ਉਹ ਇਹਨਾਂ ਦਾ ਆਪਣਾ ਹੈ ਕਿ ਨਜਾਇਜ਼ ਸੀਗਾ ਜੀ?
ਉਹ ਜਿਹੜੇ ਉਹ ਚੀਜ਼ ਵੈਰੀਫਾਈ ਕਰ ਰਹੇ ਆ ਜੀ। ਇਹਨਾਂ ਦੇ ਕਹਿਣ ਵਾਂਗੂ, ਜਿਹੜਾ ਕਹਿਣ ਦਾ ਮਤਲਬ ਇਹ ਹੈ ਵੀ ਸਾਡਾ ਇਹ ਜਿਹੜਾ ਲਾਇਸੈਂਸੀ ਹੈਗਾ, ਪਰ ਇਹ ਲਾਇਸੈਂਸ ਮੌਕੇ ਤੇ ਕੋਈ ਪੇਸ਼ ਨਹੀਂ ਕਰ ਸਕੇ।
ਸਰ, ਪਰ ਮਜੀਠਾ ਪੁਲਿਸ ਸਟੇਸ਼ਨ ਜਿਹੜੇ ਹਾਲਾਤ ਸੀਗੇ, ਕਿਉਂਕਿ ਸਾਰੇ ਸ਼ੀਸ਼ੇ ਟੁੱਟੇ ਪਏ, A to Z ਸ਼ੀਸ਼ੇ ਟੁੱਟੇ ਪਏ, ਤੇ ਜਿਹੜੇ ਉੱਥੇ ਲੋਕ ਰਹਿੰਦੇ, ਕਹਿੰਦੇ ਇੱਥੇ ਬੜਾ ਗੰਦ ਹੁੰਦਾ ਸੀਗਾ, ਪਰ ਉਸ ਦਿਨ ਬੜੀ ਸਾਫ਼ ਸਫਾਈ ਕਰ ਦਿੱਤੀ ਥਾਣੇ ਦੀ।
ਦੇਖੋ, ਇਹ ਤਾਂ ਇਹ ਤੁਸੀਂ ਕਹਿ ਰਹੇ ਹੋ ਲੋਕਾਂ ਦੇ ਕਹਿਣ, ਤੁਸੀਂ ਵੀ ਥਾਣੇ ਆਉਣੇ ਜਾਂਦੇ ਹੋ, ਐਡੀ ਵੀ ਗੱਲ ਨਹੀਂ। ਲੋਕਾਂ ਦੇ ਕਹਿਣ ਦੇ ਮੁਤਾਬਕ ਤੁਸੀਂ ਕਹਿ ਰਹੇ ਹੋ, ਲ- ਥਾਣਿਆਂ ਦੇ ਵਿੱਚ ਸਫਾਈ ਹੀ ਹੁੰਦੀ ਆ। ਡੇਲੀ ਸਾਡੇ ਸਵੀਪਰ ਸਫਾਈ ਕਰਦੇ ਆ। ਬਾਕੀ ਜਿਹੜੀ ਮੈਂ ਤੁਹਾਨੂੰ ਪਹਿਲਾਂ ਦੱਸ ਚੁੱਕਿਆ ਵੀ ਇਸ ਸੰਬੰਧੀ ਜਿਹੜਾ ਹੈਗਾ ਪਹਿਲਾਂ ਡੀਐਸਪੀ ਸਾਹਿਬ ਵਰਸ਼ਨ ਦੇ ਚੁੱਕੇ ਆ ਔਰ ਕੱਲ ਵੀ ਮੈਂ ਵਰਸ਼ਨ ਦੇ ਚੁੱਕਿਆ। ਬਾਕੀ ਜਿਹੜਾ ਜਿਹੜੀ ਬਲਾਸਟ ਜਿਹੜੀ ਬਲਾਸਟ ਦੀ ਤੁਸੀਂ ਗੱਲ ਕਰਦੇ ਹੋ, ਉਹ ਬਲਾਸਟ ਦੇ ਵਿੱਚ ਜਿਹੜੀ ਕੱਲ ਵੀ ਅਸੀਂ ਇਸ ਚੀਜ਼ ਬਾਰੇ ਦੱਸਿਆ ਹੈਗਾ ਵੀ ਉਹ ਸਾਊਂਡ ਜਿਹੜੀ ਹੈਗੀ ਆ, ਉਹ ਬੱਸ ਸਟੈਂਡ ਵੀ ਲਾਗੇ ਪੈਂਦਾ, ਪਬਲਿਕ ਪਲੇਸ ਹੈਗੀ ਆ, ਕਿੱਥੋਂ ਸਾਊਂਡ ਆਈ, ਕੀ ਹੋਇਆ, ਕੀ ਨਹੀਂ ਹੋਇਆ, ਉਹ ਸਾਰਾ ਪਾਰਟ ਆਫ ਇਨਵੈਸਟੀਗੇਸ਼ਨ ਹੈਗਾ, ਉਹ ਥੋਰਲੀ ਅਸੀਂ ਕਰ ਰਹੇ ਹਾਂ।
ਤੁਸੀਂ ਇਹ ਕਹਿ ਰਹੇ ਕਿ ਥਾਣੇ ਦੇ ਵਿੱਚ ਕੋਈ ਟੈਰਰਿਸਟ ਅਟੈਕ ਨਹੀਂ ਹੋਇਆ?
ਨਹੀਂ ਜੀ ਨਹੀਂ, ਇਦਾਂ ਦੀ ਕੋਈ ਗੱਲ ਨਹੀਂ ਹੈਗੀ। Thank you ਜੀ।